18 kg ਕੰਡੇ ਵਾਲਾ ਦੁੱਧ ਹਾਜ਼ਰ ਆ ਤੇ ਕੱਲੇ 62 ਦੀ ਬਾਈ ਕਹਿੰਦਾ ਦੇ ਦਾਂਗੇ।
ਬਾਕੀ ਠੰਡੀ ਸੀਲ ਆ ਬਾਈ, ਕੋਈ ਚੱਕਰ ਹੀ ਨਹੀਂ ਹੈਗਾ। 82,000 ਦੀ ਵੀਰੇ ਦੇ ਦਾਂਗੇ ਯਾਰ।
82 ਦੀ ਦੇ ਦਾਂਗੇ, ਦੁੱਧ 22 ਕਿਲੋ ਕੰਡੇ ਲਵਾ ਦਾਂਗੇ।
ਹਾਂ, 82 ਦੇ। ਹਾਂ ਵੀਰੇ, ਕੰਡੇ ਲਵਾਵਾਂ, 22 ਕਿਲੋ ਦੁੱਧ ਤਿਆਰ ਹੈ, ਚਾਹੇ ਚਾਰ ਡੰਗ ਚ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਹਰਿਆਊ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਚਾਰ ਗਾਵਾਂ ਦਿਖਾ ਦਾਂਗੇ ਬਾਈ ਕੋਲੇ, ਦੋ ਦਿਖਾ ਦਾਂਗੇ ਸੱਜਣੋ ਬਲੈਕ ਕਲਰ ਦੀਆਂ ਜਰਸੀਆਂ, ਇੱਕ HF cross ਤੇ ਇੱਕ ਐਰ ਸ਼ਹਿਰ ਟੱਚ ਵੱਛੀ ਦਿਖਾ ਦਾਂਗੇ, ਜਿਹਦੇ ਕੋਲੇ ਬਾਈ ਕਹਿੰਦਾ 22-23 ਕਿਲੋ ਦੁੱਧ ਇਸ ਟਾਈਮ ਤਿਆਰੀ ਦਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਜਿਹੜਾ ਰੇਟ ਹੈ, ਰੇਟ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ, ਸਾਰੀ ਡਿਟੇਲ ਬਾਈ ਨੂੰ ਪੁੱਛ ਲਾਂਗੇ A ਤੋਂ Z ਤੱਕ। ਹੋਰ ਚੋਬਰਾ ਕਿਵੇਂ ਆ?
ਵਧੀਆ ਵੀਰੇ।
ਚੜ੍ਹਦੀ ਕਲਾ।
ਹਾਂ ਵੀਰੇ, ਚੜ੍ਹਦੀ ਕਲਾ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਰਣਜੀਤ ਸਿੰਘ, ਪਿੰਡ ਹਰਿਆਊ, ਤਹਿਸੀਲ ਲਹਿਰਾ, ਡਿਸਟ੍ਰਿਕਟ ਸੰਗਰੂਰ।
ਹਾਂਜੀ।
ਫੋਨ ਨੰਬਰ 75278 45830।
ਹਾਂਜੀ, 75278 45830।
45830।
ਸ਼ੁਰੂ ਇੱਥੋਂ ਕਰ ਲਈ ਆ ਜਰਸੀ ਤੋਂ, ਬਲੈਕ ਤੋਂ।
ਹਾਂਜੀ ਵੀਰੇ, ਇਹ ਤੋਂ ਕਰ ਲੈਣੇ ਆ।
ਧੋਰ ਖੋਲ ਕੇ ਫਿਰ ਮਾਰ ਦੇ ਕਰੀ ਕੈਮਰਾ ਇੱਕ ਵਾਰੀ, ਅਡਰ ਕੁਆਲਿਟੀ ਕਰਾ ਦੇ ਚੈੱਕ। ਤੇ ਆ ਗਈ ਸੱਜਣੋ ਹਾਈਟ ਵਾਲੀ ਜਰਸੀ ਆ ਗਈ, ਇਹ ਮੰਨ ਲਓ HF ਦੇ ਏੜ ਗੇੜ ਜੀ ਕੱਦ ਆ ਗਿਆ। ਹੁਣ ਥੋੜਾ ਬਹੁਤਾ ਤੁਹਾਨੂੰ ਪਤਾ ਹੀ ਆ ਵੀ ਇਹਨਾਂ ਦਾ ਫਰਕ ਹੀ ਹੁੰਦਾ HF ਨਾਲੋਂ। ਤੇ ਆ ਗਈ ਪਿਓਰ ਜਰਸੀ ਜੀ, ਬਲੈਕ ਕਲਰ ਚ ਆ ਗਈ। ਸੂਆ ਕਿਹੜਾ ਬਾਈ?
ਸੂਆ ਦੂਜਾ ਵੀਰੇ।
ਕਿੰਨੇ ਦਿਨ ਦੀ ਸੂਈ ਹੋ ਗਈ?
ਇਹਨੂੰ 8 ਦਿਨ ਹੋਏ ਨਾ ਵੀਰੇ, ਹਜੇ ਕਾਰਡ ਚੱਲਣਾ ਇਹਦਾ।
ਚੱਲਿਆ ਤਾਂ ਨਹੀਂ?
ਬਸ ਚੱਲ, ਕੱਲ ਦਾ ਚੱਲ ਪਿਆ ਵੀਰੇ।
ਠੀਕ ਆ ਗੱਲ।
ਹਾਂ, ਸਟਾਰਟ ਹੋ ਗਿਆ।
ਤੇ ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਵੀਰੇ 13 ਲੀਟਰ ਤਿਆਰ ਹੈ ਹੁਣ ਇਸ ਟਾਈਮ।
ਆ ਜ਼ੋਰ ਜ਼ੂਰ ਪੂਰੇ ਨੇ ਨਾ, ਆ ਜ਼ੋਰ ਜ਼ੂਰ ਚੰਗੇ ਨੇ।
ਹਾਂ ਵੀਰੇ, ਧੱਕਾ ਕਰਦੀ ਆ ਥੋੜਾ ਜਿਹਾ।
ਦੁੱਧ ਬਾਈ ਕਹਿੰਦਾ ਹੈਗਾ 13 ਲੀਟਰ ਇਹਦੇ ਕੋਲ ਇਸ ਟਾਈਮ ਤਿਆਰੀ ਦਾ। ਤੇ ਬੱਚਾ ਕੀ ਆ ਨਾਲ ਬਾਈ ਇਹਦੇ?
ਬੱਚਾ ਮੱਛੀ ਆ ਵੀਰੇ ਮਗਰ ਇਹਦੇ।
ਮਗਰ ਵੱਛੀ ਆ ਨਾਲ ਬਾਈ ਕਹਿੰਦਾ ਇਹਦੇ ਵੱਛੀ ਆ ਗਈ।
ਹਾਂਜੀ ਹਾਂਜੀ।
ਫਾਇਦਾ ਇਹ ਰਹੂਗਾ ਤੁਹਾਨੂੰ ਵੀ ਇੱਕ ਨਾਲ ਇੱਕ ਫਰੀ ਵਾਲਾ ਮੈਲਾ ਦੇ ਦਾ ਚੱਲ ਰਿਹਾ ਥੋੜਾ ਥੋੜਾ। ਇਹ ਮੰਨ ਲਓ ਵੀ ਕੱਲ ਦਾ ਬਾਈ ਕਹਿੰਦਾ ਚੱਲੀ ਜਾਂਦਾ। 13 ਕਿਲੋ ਤਿਆਰ ਬਾਈ?
ਹਾਂ ਵੀਰੇ, 13 ਕਿਲੋ ਤਿਆਰ ਹੈਗਾ।
ਠੀਕ ਹੈ ਗੱਲ। ਤੇ ਪੈਸੇ ਇਹਦੇ ਕਿੰਨੇ ਰਹਿਣਗੇ ਫਿਰ?
ਪੈਸੇ ਵੀਰੇ ਜਮਾ ਲੈਣ ਦੇਣ ਇਹਦਾ 57,000 ਰੁਪਏ ਵੀਰੇ, ਹਾਂ ਨਾ ਹੀ ਹੈ।
ਹਾਂਜੀ, 57 ਦੀ ਦੇ ਦਾਂਗੇ। ਮੈਲੇ ਮੂਲੇ ਚੱਲ ਕੇ ਕਿੰਨਾ ਕਰ ਦੂਗੀ?
ਹਾਂ ਵੀਰੇ, ਜ਼ਿਆਦੇ ਨਹੀਂ ਤਾਂ 15.5 15 ਤਾਂ ਕਰੇ ਜਾਣਾ ਗਾ ਨਾ।
15 ਦੇ ਏੜ ਗੇੜ।
ਹਾਂ, 15 ਦੇ ਗੇੜ ਗੇੜ ਤਾਂ ਕਰੇ ਜਾ।
ਹਾਂ, ਤੇ ਇੱਕ ਇਹਦੇ ਥਣ ਚ ਆਪਾਂ ਕੀ ਕਹਿੰਦੇ ਪਿਛਲੇ ਚ?
ਥਣ ਵੀਰੇ ਜਿਹੜਾ ਪਿਛਲਾ ਹੈਗਾ, ਇਹਦੇ ਨਾਲ ਥੋੜਾ ਟੱਕ ਜਿਹਾ ਲੱਗਿਆ ਹੋਇਆ ਹੈਗਾ ਤੇ ਫੁਹਾਰਾ ਪੈਂਦਾ ਹੈਗਾ ਉਹਦਾ।
ਹਾਂਜੀ, ਠੀਕ ਹੈ ਗੱਲ। ਥੋੜਾ ਜਿਹਾ ਬਾਹਰ ਤਾਂ ਨਹੀਂ ਪੈਂਦਾ ਬਾਲਟੀ ਤੋਂ?
ਹਾਂ, ਥੋੜਾ ਜਿਹਾ ਫੁਹਾਰਾ ਪੈਂਦਾ ਹੈਗਾ। ਨਾ ਨਾ ਵੀਰੇ, ਬਾਹਰ ਨਹੀਂ ਪੈਂਦਾ, ਥੋੜਾ ਜਿਹਾ ਆਪਣੇ ਨਾ ਤਲੀ ਤੇ ਅੱਧਾ ਦੁੱਧ ਤਲੀ ਤੇ ਪੈਂਦਾ ਹੈਗਾ।
ਠੀਕ ਆ ਗੱਲ।
ਤੇ ਦੁੱਧ ਪੂਰਾ ਹੈ ਵੀਰੇ, ਦੁੱਧ ਦੀ ਆਪਣੀ ਜ਼ਿੰਮੇਵਾਰੀ ਹੈ ਇਹਦੀ।
ਠੀਕ ਆ ਗੱਲ।
ਦੁੱਧ ਦਾ ਕੋਈ ਚੱਕਰ ਨਹੀਂ, ਧਾਰ ਨਾ ਧਾਰ ਮਿਲਾ ਲੇ, ਦੁੱਧ ਪੂਰਾ ਹੈਗਾ।
ਠੀਕ ਆ ਗੱਲ। 57 ਚ ਮਾਨਤਾਨ ਕਰ ਦਿਆਂਗੇ।
ਹਾਂ, ਕਰ ਦਾਂਗੇ ਵੀਰੇ ਯਾਰ।
ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਆ 2 ਨੰਬਰ ਵਾਲੀ ਵੱਛੀ ਦੇ ਕੈਮਰਾ, ਤੋਰ ਬਈ ਖੋਲ ਕੇ। ਇਹਦਾ ਸੂਆ ਕਿਹੜਾ?
ਇਹਦਾ ਵੀਰੇ ਦੂਜਾ ਸੂਆ ਹੈਗਾ।
ਇਹ ਸੂਈ ਨੂੰ ਕਿੰਨੇ ਦਿਨ ਹੋ ਗਏ ਹੋਣੇ?
ਇਹਨੂੰ ਵੀਰੇ ਹੋ ਗਏ ਅੱਜ ਮਹੀਨਾ ਹੀ ਮੰਨ ਕੇ ਚੱਲ ਵੀਰੇ।
ਠੀਕ ਆ ਗੱਲ।
ਹਾਂ, ਇਹ ਪਿਛਲੀ ਵੀਡੀਓ 'ਚ ਹੈਗੀ ਸੀ ਆਪਣੇ, ਸਾਈ ਹੋ ਗਈ ਸੀਗੀ।
ਠੀਕ ਆ ਗੱਲ।
ਹਾਂ, ਉਹ ਕਿਸੇ ਕਾਰਨ ਕਰਕੇ ਛੱਡ ਗਿਆ ਬੰਦਾ।
ਠੀਕ ਆ ਗੱਲ। ਅੱਜ ਦੁੱਧ ਹਾਜ਼ਰ ਕਿੰਨਾ ਇਹਦੇ ਕੋਲੇ?
ਅੱਜ ਵੀਰੇ 22-23 ਲੀਟਰ ਹਾਜ਼ਰ ਰਹਿਣ ਜਮਾ ਕੰਡੇ ਵਾਲਾ।
22-23 ਕਿਲੋ ਕੰਡੇ ਤੇ ਤੋਲਣ ਵਾਲਾ।
ਹਾਂ ਹਾਂ ਵੀਰੇ, ਕਹਿਣ ਵਾਲਾ ਨਹੀਂ, ਕੰਡੇ ਤੇ
ਠੀਕ ਹੈ ਗੱਲ। ਕੰਡੇ ਤੇ ਤੋਲਣ ਵਾਲਾ ਬਾਈ ਕਹਿੰਦਾ ਇਹ ਵੱਛੀ ਕੋਲੇ ਨਾ 22 ਕਿਲੋ ਦੁੱਧ ਕੰਡੇ ਤੋਲਣ ਵਾਲਾ ਤਿਆਰੀ ਦਾ ਆ ਗਿਆ।
ਹਾਂ
ਤੇ ਬਾਕੀ ਸੂਆ ਆ ਗਿਆ ਬਾਈ ਕਹਿੰਦਾ ਮਹੀਨੇ ਦੇ ਏੜ ਗੇੜ, ਇੱਕ ਮਹੀਨੇ ਦੇ ਏੜ ਗੇੜੇ ਦਾ ਸੂਆ ਆ ਗਿਆ, ਕਿਉਂਕਿ ਆਪਾਂ ਨੇ ਪਿਛਲੀ ਵੀਡੀਓ 'ਚ ਪਾਈ ਤੀ ਉਦੋਂ ਬਾਈ ਦਾ ਥੋੜਾ ਕਹਿ ਲਈਏ ਵੀ ਪੇਮੈਂਟ ਕਰਕੇ ਬਾਈ ਕਹਿੰਦਾ ਉਹ ਸੱਜਣ ਆਪਾਂ ਨੂੰ ਚੈੱਕ ਦਿੰਦੇ ਤੇ ਆਪਾਂ ਨੇ ਕੈਸ਼ ਪੇਮੈਂਟ 'ਚ ਵੇਚਣੀ ਤੇ ਉਹਦੇ ਕਰਕੇ ਦਿੱਕਤ ਰਹਿ ਗਈ। ਤੇ ਉਸ ਤੋਂ ਬਾਅਦ ਵੀਡੀਓ ਵੀ ਨਹੀਂ ਬਾਈ ਤੋਂ ਮੇਰਾ ਖਿਆਲ ਆ ਬਣਵਾਈ ਗਈ।
ਹਾਂ ਵੀਰੇ, ਉਸ ਤੋਂ ਬਾਅਦ ਆਪਾਂ ਵੀਡੀਓ ਨਹੀਂ ਬਣਾਈ, 5-7 ਡੰਗਰ ਆਪਣੇ ਲਾਂਘੇ ਦੀਆਂ ਹੀ।
ਠੀਕ ਆ ਗੱਲ, ਠੀਕ ਆ ਗੱਲ। ਇਹਦਾ ਕਿੰਨੇ ਪੈਸੇ ਅੱਜ ਫਿਰ?
ਇਹਦਾ ਵੀਰੇ ਜਮਾ ਲੈਣ ਦੇਣ ਅੱਜ ਦਾ ਰੇਟ ਜਿਹੜਾ ਲੈਣ ਦੇਣਾ 82,000 ਦੀ ਵੀਰੇ ਦੇ ਦਾਂਗੇ ਯਾਰ।
82 ਦੀ ਦੇ ਦਾਂਗੇ, ਦੁੱਧ 22 ਕਿਲੋ ਕੰਡੇ ਲਵਾ ਦਾਂਗੇ।
ਹਾਂ 82 ਦੇ। ਹਾਂ ਵੀਰੇ ਕੰਡੇ ਲਵਾਵਾਂ, 22 ਕਿਲੋ ਦੁੱਧ ਤਿਆਰ ਹੈ, ਚਾਹੇ ਚਾਰ ਡੰਗ ਚੋਲੇ ਬੰਦਾ ਆ ਕੇ।
ਕਰੀ ਐਨ ਮਾੜੀ ਜੀ ਉਰਲੇ ਬੰਨੇ ਕਰਦੇ ਜਾਂ ਪਰਲੇ ਕਰਦੇ, ਇੱਥੋਂ ਕਰੀ ਆਰਡਰ ਕਰਾ ਦੀ ਚੈੱਕ। ਆਰਡਰ ਆ ਗਿਆ ਬਿਲਕੁਲ ਕਹਿ ਲਈਏ ਨਾਲ ਲੱਗਮਾ ਆ ਗਿਆ, ਠੋਸ ਲੇਵੇ ਚ ਆ ਗਈ ਜਮਾ, ਟੁੱਟਮਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ। ਤੇ ਬਾਕੀ ਮੌਸਮ ਵੀ ਜਿੱਦਾਂ ਦਾ ਗਰਮੀ ਦਾ ਮੌਸਮ ਆ ਰਿਹਾ, ਮੌਸਮ ਮੂਸਮ ਸਾਰੇ ਚੱਲ ਜੂਗੀ ਇਹ।
ਹਾਂਜੀ ਵੀਰੇ ਸਾਰੇ ਮੌਸਮ ਚੱਲ ਜੂਗੀ।
ਤੇ ਹੁਣ ਮਾਰ ਕਰੀ 3 ਨੰਬਰ ਵਾਲੀ ਤੇ ਕੈਮਰਾ, ਇਹ ਆ ਗਈ HF ਚ। ਧੋਰ ਬਾਈ ਖੋਲ ਕੇ, ਸੂਆ ਕਿਹੜਾ ਇਹਦਾ?
ਸੂਆ ਵੀਰੇ ਤੀਜਾ ਗਾ ਇਹਦਾ।
ਤੀਜਾ ਸੂਆ।
ਹਾਂ
ਕਿੰਨੇ ਦਿਨ ਦੀ ਸੂਈ ਹੋ ਗਈ?
ਇਹਨੂੰ ਵੀ ਵੀਰੇ ਮਹੀਨੇ ਦੇ ਗੇੜ ਹੋ ਗਿਆ।
ਠੀਕ ਆ ਗੱਲ,
ਹਾਂ ਇਹਨੂੰ 27 ਦਿਨ ਹੋ ਗਏ ਵੀਰੇ, ਇਹਨੂੰ 27 28 ਦਿਨ।
ਠੀਕ ਆ ਗੱਲ। ਜ਼ਿਆਦਾ ਤਾਂ ਨਹੀਂ, 2-3 ਮਹੀਨੇ ਵਾਲਾ ਕੰਮ ਤਾਂ ਨਹੀਂ?
ਨਾ ਵੀਰੇ ਬੱਚਾ ਨਾਲ ਆ।
ਠੀਕ ਆ ਗੱਲ।
ਹਾਂ ਬੱਚਾ ਵੀਰੇ ਨਾਲ।
ਕੀ ਬੱਚਾ ਨਾਲ ਇਹਦੇ? ਆ ਨਾਲ ਇਹਦੇ ਸੱਜਣੋਂ ਆ ਗਿਆ ਮੇਲ ਕਾਫ। ਸੂਆ ਬਾਈ ਕਹਿੰਦਾ ਇਹਦਾ ਵੀ 1 ਮਹੀਨੇ ਦਾ। ਤੇ ਦੁੱਧ ਕਿੰਨਾ ਤਿਆਰ ਆ ਹੁਣ ਬਾਈ?
ਦੁੱਧ ਵੀਰੇ 18 ਲੀਟਰ ਤਿਆਰ ਹੈ, 20 ਆਉ 18 ਦੀ ਤਾਂ ਗਰੰਟੀ ਹੈ ਵੀਰੇ ਆਪਣੀ।
ਠੀਕ ਆ ਗੱਲ। ਚਵਾਈ ਦੀ ਕਿਵੇਂ ਬਾਈ?
ਚਵਾਈ ਦੀ ਪਾਸ ਆ ਵੀਰੇ, ਬੱਚਾ ਛੱਡੋ ਨਾ ਛੱਡੋ ਕੋਈ ਚੱਕਰ ਹੀ ਨਹੀਂ ਹੈਗਾ।
ਠੀਕ ਆ ਗੱਲ,
ਸਾਰੇ ਪਸ਼ੂ ਆਪਣੇ ਵੀਰੇ ਐਂ ਨੇਗੇ, ਕੋਈ ਚੱਕਰ ਨਹੀਂ, ਸੀਲ ਠੰਡੇ ਨੇ ਸਾਰੇ।
ਠੀਕ ਆ, ਠੀਕ ਆ ਗੱਲ। ਆ ਚਵਾਈ ਦੀ ਬਾਈ ਕਹਿੰਦਾ 100 ਦੀ 100 ਆ ਗਈ ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ। ਨਾਲ ਇਹਦੇ ਆ ਗਿਆ ਬੱਚਾ। 18 ਕਿਲੋ ਦੁੱਧ ਬਾਈ ਕਹਿੰਦਾ ਕਹਿ ਕੇ ਦੇਣੀ ਆ, ਪਰ ਹੈਗਾ ਇਹਦੇ ਕੋਲੇ ਬਾਈ ਕਹਿੰਦਾ 20 ਕਿਲੋ ਹੀ ਆ। ਜਿਹੜਾ ਭਰਾ ਚੋਣ ਆਊਗਾ ਡੰਗ ਦੋ ਡੰਗ ਉਹਦੀ ਤਸੱਲੀ ਹੋ ਜੂਗੀ। ਕਿੰਨੇ ਪੈਸੇ ਬਾਈ ਜਮੀ ਇਹਦੇ ਜੇਬ 'ਚ ਪਾਉਣ ਵਾਲਾ ਕੰਮ?
ਜੇਬ ਚ ਪਾਉਣ ਵਾਲੇ ਕੰਮ ਕਰਾਂਗੇ ਵੀਰੇ ਅੱਜ ਆਪਾਂ।
ਜਮੀ ਫਿਕਸ ਫਿਕਸ ਹੀ ਚੱਲੇਗਾ ਅੱਜ।
ਹਾਂ ਜਮੀ ਫਿਕਸ ਫਿਕਸ ਹੀ ਚੱਲੂ ਨੇ।
ਅੱਜ ਮੰਗਣ ਵਾਲਾ ਕੰਮ ਨਾ ਕਰੀ ਵੀ ਇੰਨੇ ਮੰਗਣੇ ਆ।
ਨਾ ਵੀਰੇ ਨਾ, ਐਨ ਜਮਾ ਫਿਕਸ ਫਿਕਸ ਵੀਰੇ।
ਕਿੰਨੇ ਕਿੰਨੇ ਦੇ?
62,000 ਦੀ ਵੀਰੇ।
ਕੱਲੇ ਦੀ
ਹਾਂ ਕੱਲੇ 62 ਦੀ, 18 ਲੀਟਰ ਦੁੱਧ ਕੰਡੇ ਵਾਲਾ ਵੀਰੇ, ਚਾਹੇ ਚਾਰ ਡੰਗ ਚੋਲੇ ਬੰਦਾ।
18 ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਆ ਤੇ ਕੱਲੇ ਬਾਟ ਦੀ ਬਾਈ ਕਹਿੰਦਾ ਦੇ ਦਾਂਗੇ।
ਬਾਕੀ ਠੰਡੀ ਸੀਲ ਆ ਬਾਈ, ਕੋਈ ਚੱਕਰ ਹੀ ਨਹੀਂ ਹੈਗਾ, ਕੋਈ ਚੱਕਰ ਹੀ ਨਹੀਂ।
ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ। ਇਹ ਇੱਥੇ ਤੋਂ ਆਰਡਰ ਕੁਆਲਿਟੀ ਕਰ ਲਿਓ ਚੈੱਕ। ਤੇ ਬਾਕੀ
ਥਾਣ ਮੁੱਠੀ ਵਾਲਾ ਵੀਰੇ, ਕੋਈ ਚੱਕਰ ਨਹੀਂ ਹੈਗਾ। 18 ਲੀਟਰ ਦੀ ਗਰੰਟੀ ਹੈ ਵੀਰੇ ਆਪਣੀ।
ਲੀਟਰ ਕ ਕਿਲੋ
ਵੀਰੇ ਕਿਲੋ ਆਪਣਾ ਕੰਡੇ ਦੀ ਤੋਲਦੇ ਆ।
ਕੰਡੇ ਵਾਲਾ, ਹਾਂ ਕੰਡੇ ਵਾਲਾ ਕਿਲੋ ਕਹਿ ਫਿਰ।
ਹਾਂ ਕੰਡੇ ਵਾਲਾ ਕਿਲੋ ਹੀ। ਹਾਂ ਲੀਟਰ ਲੂਟਰ ਤਾਂ ਮਾਰੇ ਨਹੀਂ ਕਦੇ, ਕੰਡੇ ਤੇ ਜਾਂਦਾ ਦੁੱਧ ਆਪਣਾ।
ਠੀਕ ਆ ਗੱਲ।
ਹਾਂ
ਆ ਇਹਦਾ ਬਾਟ ਹੀ ਲੈਣਾ ਬਾਈ ਕਹਿੰਦਾ 18 ਕਿਲੋ ਕੰਡਾ ਲਵਾ ਦਿਆਂਗੇ। ਤੇ ਹੁਣ ਮਾਰਦੇ ਕਰੀ ਲਾਸਟ ਨੰਬਰ ਵਾਲੀ ਤੇ, ਇਹ ਵੀ ਜਰਸੀ ਚ ਹੀ ਆ ਗਈ। ਸੂਆ ਬਾਈ ਇਹਦਾ ਪਹਿਲਣ ਆ ਸੂਆ ਬਾਈ ਕਹਿੰਦਾ ਪਹਿਲਾ, ਉਹਦੇ ਕਰਕੇ ਤੁਹਾਨੂੰ ਪਤਾ ਹੀ ਆ ਵੀ ਜ਼ੋਰ ਜ਼ੋਰ ਚੰਗੇ ਆ, ਭੱਜ ਨੱਠ ਕਰਦੀ ਆ ਥੋੜੀ ਜੀ।
ਸੂਆ ਵੀਰੇ ਪਹਿਲਾ। ਹਾਂਜੀ ਹਾਂ
ਪਰ ਲੇਵੇ ਦੀ ਸੱਜਣੋ ਫਿਟਿੰਗ ਫੁਟਿੰਗ ਵੱਛੀ ਦੀ ਬਾਹਲੀ ਆ ਲੇਵੇ ਦੀ। ਕੱਦ ਆ ਗਿਆ ਮੀਡੀਅਮ ਚ ਹੀ, ਕਿਉਂਕਿ ਪਹਿਲਾ ਸੂਆ ਹਜੇ ਬਣਨਾ ਜਾ ਕੇ ਅੱਗੇ। ਇਹ ਕਹਿ ਸਕਦੇ ਆ ਵੀ ਯਾਰ ਜਿੱਡੀ ਆਪ ਆ ਓਡਾ ਹੀ ਇਹਨੂੰ ਆਰਡਰ ਲੱਗਿਆ ਥੱਲੋਂ ਤੇ ਲੇਵਾ ਆ ਗਿਆ ਫਾੜੀ ਵਾਲਾ। ਕਿੰਨੇ ਦਿਨ ਦਾ ਸੂਆ ਹੋ ਗਿਆ ਬਾਈ ਇਹਦਾ?
ਇਹਨੂੰ ਵੀ 8 ਦਿਨ ਦਾ ਸੂਆ ਵੀਰੇ, ਇਹਨੇ ਵੀ ਕਾਰਡ ਇਹ ਚੱਲਣ ਲੱਗ ਰਹੀ ਹੈ ਕਿ ਮੈਲਾ ਹਜੇ ਵੀ ਲੱਗ ਰਹੀ ਹੈ ਇਹਦੇ।
ਠੀਕ ਆ ਗੱਲ। 8 ਦਿਨਾਂ ਦਾ ਸੂਆ, ਦੁੱਧ ਕਿੰਨਾ ਹੋਣਾ?
12 ਲੀਟਰ ਵੀਰੇ ਤਿਆਰ ਆ ਇਸ ਟਾਈਮ ਇਹ।
ਆ ਹੈਗੀ ਛੋਟੀ ਜੀ ਆ, ਮਰੂਤੀ ਕਾਰ ਵਾਲਾ ਕੰਮ ਹੀ ਆ ਨਾ।
ਹਾਂ ਵੀਰੇ, ਹਾਂ, ਠੰਡੀ ਸੀਲ ਹੈ ਵੀਰੇ, ਲੱਤ
ਥੋਂ ਥੋਂ ਘੱਟ ਰੋਕੂ ਤੁਹਾਡਾ ਇਹ, ਬਾਕੀ ਫਿਟਿੰਗ ਵਾਲੀ ਵੱਛੀ ਆ, ਖਾਣ ਪੀਣ ਦੀ ਬਾਹਲੀ ਖੁੱਲੀ ਆ ਨਾ।
ਪੂਰੀ ਵੀਰੇ ਪੂਰੀ। ਬਾਕੀ ਠੰਡੀ ਸੀਲ ਹੈ ਬਈ, ਚਬਾਈ ਵੇਲੇ ਲੱਤ ਤੱਕ ਨਹੀਂ ਹਿਲਾਉਂਦੀ ਹੈਗੀ।
ਕਿੰਨਾ ਦੁੱਧ ਪਾ ਦੂਗੀ?
ਵੀਰੇ ਜ਼ਿਆਦੇ ਨਹੀਂ, 13 ਤੁਰਾਂ ਤਾਂ ਪਾ ਹੀ ਦੇਣਾ।
ਅੱਜ ਕਿੰਨਾ?
ਅੱਜ ਵੀਰੇ 11.5 12 ਲੀਟਰ ਮੰਨ। ਹਾਂ
11.5 12 ਹੈਗਾ ਅੱਜ। 13 ਕਿਲੋ ਬਾਈ ਕਹਿੰਦਾ ਪਾ ਦੂ, ਜ਼ਿਆਦੇ ਨਹੀਂ ਬਾਈ ਨੇ ਕਿਹਾ, ਪਰ ਜਾਨ ਜੂਨ ਵੱਛੀ 'ਚ ਚੰਗੀ ਆ ਯਾਰ, ਜ਼ੋਰ ਜ਼ੋਰ ਚੰਗੇ ਨੇ ਤੇ ਲੇਵੇ ਦੀ ਫਿਟਿੰਗ ਵਾਲੀ ਆ ਗਈ, ਚਵਾਈ ਦੀ ਨਰਮਾ ਬਾਈ।
ਹਾਂ ਵੀਰੇ, ਜਾਂ ਚੰਗੀ ਹੈ। ਬਾਕੀ ਸਫਾਈ ਹਾਂ ਵੀਰੇ ਜਮਾ ਵੀਰੇ, ਕੋਈ ਕੁੱਚੇ ਜਵਾਕ ਬਹਿ ਜੇ, ਕੋਈ ਚੱਕਰ ਵਾਲੀ ਗੱਲ।
ਕਿੰਨੇ ਪੈਸੇ ਲਵਾਂਗੇ ਇਹਦੇ ਜਮੀ?
ਇਹਦਾ ਵੀਰੇ 54,000 ਜਮਾ, ਹਾਂ ਨਾਲ ਹੀ ਆ।
54 ਹੀ ਦੇ ਦਾਂਗੇ। ਠੀਕ ਆ ਗੱਲ ਆ। ਮਾਨਤਾਨ ਬਾਈ ਕਹਿੰਦਾ ਉਹ ਚ ਮਾੜਾ ਮੋਟਾ ਜਿਹਾ ਹੋ ਜਾਊਗਾ, ਤੇ ਮੁੱਲ ਜਿਵੇਂ ਤੁਹਾਨੂੰ ਦੱਸਿਆ ਨਾ ਮੈਂ ਬਾਈ ਦੇ ਫਿਕਸ ਫਿਕਸ ਜੇ ਮੁੱਲ ਨੇ, ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਚਾਰ ਵੱਛੀਆਂ ਦਿਖਾਤੀਆਂ, ਪਿੰਡ ਹਰਿਆਊ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ। ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।